Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀਓ। ਸੋ ਅੱਜ ਆਪਾਂ ਜਿਹੜਾ ਵਿਸ਼ਾ ਸਾਂਝਾ ਕਰਨਾ ਹੈ, ਸੋ ਪਿਆਰਿਓ, ਉਹ ਵਿਸ਼ਾ ਨਰਾਤਿਆਂ ਦੇ ਸੰਬੰਧ ਦੇ ਵਿੱਚ ਹੈ। ਨਰਾਤਿਆਂ ਚ ਔਰਤਾਂ ਕਦੀ ਵੀ ਇਹ ਗਲਤੀਆਂ ਨਾ ਕਰਨ। ਵਰਤ ਵਾਲਾ ਆਪਾ ਰੱਖਣ ਨਾਲ ਜੋ ਹੁੰਦਾ ਉਹ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ। ਸੋ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਸਾਂਝੀਆਂ ਕਰਨੀਆਂ ਨੇ। ਸੋ ਪਹਿਲਾਂ ਤੇ ਫਤਿਹ ਬੁਲਾਵੋ, ਆਖੋ ਸਾਰੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਨਰਾਤਰੇ ਚੱਲ ਰਹੇ ਨੇ, ਨਵਰਾਤਰੇ ਜਿਨ੍ਹਾਂ ਨੂੰ ਸ਼ਬਦ ਵੀ ਵਰਤਿਆ ਜਾਂਦਾ ਹੈ। ਆਪਾਂ ਵੇਖਦੇ ਹਾਂ ਵੀ ਚਲੋ ਲਗਭਗ ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਮੈਂ ਕੁਝ ਕੁ ਬੇਨਤੀਆਂ ਇੱਥੇ ਤੁਹਾਡੇ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਨੇ। ਸੋ ਪਿਆਰਿਓ, ਸਾਡੀਆਂ ਮਾਤਾਵਾਂ ਭੈਣਾਂ ਇਹਨਾਂ ਨਰਾਤਿਆਂ ਦੇ ਵਿੱਚ ਵਰਤ ਰੱਖਦੀਆਂ ਨੇ ਤੇ ਇਹ ਨਰਾਤਰੇ ਜਿਹੜੇ ਨੇ ਇਹ ਉਹਨਾਂ ਲੋਕਾਂ ਲਈ ਨੇ ਜਿਹੜੇ ਇਹਨਾਂ ਚੀਜ਼ਾਂ ਦੀ ਮਨੌਤ ਕਰਦੇ ਨੇ, ਸਿੱਖਾਂ ਵਾਸਤੇ ਨਹੀਂ। ਮੈਂ ਫਿਰ ਬੇਨਤੀ ਕਰਾਂ ਵੀ ਨਵਰਾਤਰੇ ਜਿਹੜੇ ਨੇ ਸਾਡੇ ਹਿੰਦੂ ਵੀਰ ਭੈਣ ਇਹਨਾਂ ਦੀ ਪੂਜਨਾ ਕਰਦੇ ਨੇ, ਮਾਤਾਵਾਂ ਦੀ ਮੂਰਤੀ ਪੂਜਾ ਕਰਦੇ ਨੇ। ਚਲੋ ਉਹਨਾਂ ਦਾ ਜਿਵੇਂ ਵੀ ਸਿਸਟਮ ਹੁੰਦਾ, ਚਲੋ ਜੋ ਵੀ ਹੈ ਉਹ ਕਰਨ, ਜੀ ਸਦਕੇ ਮੁਬਾਰਕ ਹੈ ਜੀ ਕਰਨ, ਪਰ ਸਿੱਖਾਂ ਵਾਸਤੇ ਇਹ ਚੀਜ਼ਾਂ ਨਹੀਂ। ਸਿੱਖ ਵਾਸਤੇ ਕੇਵਲ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਹੁਣ ਕਈ ਲੋਕ ਸਾਡੇ ਇਹਦੇ ਤੇ ਕਮੈਂਟ ਕਰਨਗੇ, ਐਂ ਹੋ ਗਿਆ ਜੀ, ਇਹ ਹੋ ਗਿਆ, ਵਾਹ ਕਰਦਾ, ਇਹ ਕਰਦਾ। ਸੋ ਇਹਨਾਂ ਵਿਸ਼ਿਆਂ ਚੋਂ ਆਪਾਂ ਥੋੜ੍ਹਾ ਜਿਹਾ ਨਿਕਲੀਏ, ਥੋੜ੍ਹਾ ਜਿਹਾ ਇਹਨਾਂ ਵਿਸ਼ਿਆਂ ਦੇ ਵਿੱਚੋਂ ਨਿਕਲ ਕੇ ਇੱਕ ਸੋਚਣ ਦੀ ਲੋੜ ਹੈ, ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਹੈ। ਉਹ ਕਿਸ ਵਾਸਤੇ, ਮੈਂ ਤੇ ਥੋੜ੍ਹੀਆਂ ਜਿਹੀਆਂ ਬੇਨਤੀਆਂ ਜ਼ਰੂਰ ਕਰਨੀਆਂ ਨੇ ਸਾਧ ਸੰਗਤ, ਕਿਉਂਕਿ ਸਿੱਖ ਜਿਹੜਾ ਹੈ ਕੇਵਲ ਅਕਾਲ ਦੀ ਪੂਜਾ ਕਰਦਾ ਹੈ ਤੇ ਪਾਤਸ਼ਾਹ ਨੇ ਇਹ ਕਿਹਾ ਵੀ ਜਿਹੜਾ ਮੇਰੀ ਪੂਜਾ ਕਰਦਾ ਹੈ ਜਾਂ ਮੈਨੂੰ ਮੰਨਦਾ ਹੈ ਤੇ ਉਹ ਕਦੇ ਵੀ ਇੱਦਾਂ ਭੋਜਨ ਨਹੀਂ ਛੱਡੇਗਾ ਤੇ ਕਦੇ ਵੀ ਉਹ ਵਰਤ ਨਹੀਂ ਰੱਖੇਗਾ। ਵਰਤ ਰੱਖਣੇ ਆਦਿਕ ਇਹ ਹੋਰਨਾਂ ਧਰਮਾਂ ਦੀ ਮਨੌਤ ਹੋ ਸਕਦਾ, ਪਰ ਸਿੱਖ ਧਰਮ ਦੀ ਨਹੀਂ। ਤੇ ਸਤਿਗੁਰ ਨੇ ਕਦੇ ਨਹੀਂ ਕਿਹਾ ਤੁਸੀਂ ਭੋਜਨ ਛੱਡੋ, ਤੁਸੀਂ ਅੰਨ ਤਿਆਗੋ, ਤੁਸੀਂ ਇੱਦਾਂ ਸੜਕਾਂ 'ਤੇ ਆਵੋ ਜਾਂ ਤੁਸੀਂ ਇੱਦਾਂ ਆ ਕੇ ਪ੍ਰਦਰਸ਼ਨ ਕਰੋ। ਇੱਦਾਂ ਦੀ ਕੋਈ ਚੀਜ਼ ਮੇਰੇ ਸਤਿਗੁਰ ਨੇ ਨਹੀਂ ਕਹੀ ਤੇ ਨਾ ਹੀ ਪਾਤਸ਼ਾਹ ਇੱਦਾਂ ਦੀ ਕੋਈ ਮਨੌਤ ਕਰਵਾ ਰਹੇ ਆ। ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ ਜੀ। ਗੁਰਮਤਿ ਨੇ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਸਾਨੂੰ ਦੂਰ ਰੱਖਿਆ ਹੈ। ਗੁਰਮਤਿ ਨੇ ਇਹਨਾਂ ਚੀਜ਼ਾਂ ਚੋਂ ਸਾਨੂੰ ਹਮੇਸ਼ਾ ਹੀ ਦੂਰ ਰੱਖਿਆ ਹੈ ਤੇ ਗੁਰਮਤਿ ਕਹਿੰਦੀ ਹੈ ਭਾਈ ਇੱਦਾਂ ਦੇ ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਪਖੰਡ ਨੇ। ਆਪਾਂ ਪੜ੍ਹਦੇ ਹਾਂ ਨਾ, ਮੈਂ ਪੰਕਤੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦੇਵਾਂ। ਆਪਾਂ ਪੜ੍ਹਦੇ ਹਾਂ ਉਹ ਪੰਕਤੀ ਤੇ ਕਹਿੰਦੇ ਨੇ ਸਤਿਗੁਰ ਨੇ ਆਪ ਕਿਹਾ, ਛੋਡੈ ਅੰਨ ਕਰੈ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਆਪਾਂ ਪੜ੍ਹਦੇ ਹਾਂ ਨਾ ਜੀ ਬਾਣੀ ਵਿੱਚੋਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਚੀਜ਼ 'ਚ। ਸੋ ਸਾਧ ਸੰਗਤ, ਸਤਿਗੁਰ ਨੇ ਆਪ ਕਿਹਾ ਵੀ ਜੇ ਪਰਮਾਤਮਾ ਅੰਨ ਛੱਡਣ ਦੇ ਨਾਲ ਜੇ ਪਰਮਾਤਮਾ ਦੀ ਪ੍ਰਾਪਤੀ ਹੋਵੇ ਤੇ ਪਿਆਰਿਓ ਫਿਰ ਗੱਲਾਂ ਹੀ ਕਾਹਦੀਆਂ ਨੇ, ਫਿਰ ਫਿਰ ਪਿੱਛੇ ਰਹਿ ਕੀ ਗਿਆ? ਪਿੱਛੇ ਕੁਝ ਵੀ ਨਹੀਂ ਰਿਹਾ। ਸੋ ਆਖਰ ਪਾਤਸ਼ਾਹ ਨੇ ਇਹ ਗੱਲ ਤਾਂ ਕਹੀ ਕਿਉਂਕਿ ਸਾਡੇ ਕੁਝ ਲੋਕ ਵੀ ਜਿਹੜੇ ਨੇ ਉਹ ਬਾਕੀਆਂ ਦੀ ਰੀਸ ਕਰਕੇ ਨਰਾਤਿਆਂ ਦੇ ਵਿੱਚ ਵਰਤ ਰੱਖ ਰਹੇ ਨੇ ਤੇ ਸਿੱਖਾਂ ਦੀਆਂ ਭੈਣਾਂ, ਬੀਬੀਆਂ, ਮਾਤਾਵਾਂ, ਸਾਡੀਆਂ ਆਪਣੀਆਂ ਮਾਤਾਵਾਂ, ਭੈਣਾਂ, ਬੀਬੀਆਂ ਜਿਹੜੀਆਂ ਨੇ ਦੇਖੋ ਦੇਖੀ ਰੀਸ ਹੋਈ ਪਈ ਹੈ ਵੀ ਪਤਾ ਨਹੀਂ ਇਹਨਾਂ ਦਿਨਾਂ ਦੇ ਵਿੱਚ ਅੰਨ ਛੱਡਣ ਦੇ ਨਾਲ ਕੀ ਮਿਲ ਜਾਏਗਾ, ਕੀ ਪ੍ਰਾਪਤ ਹੋ ਜਾਏਗਾ, ਕੀ ਵੱਖਰਾ ਹੋਣਾ, ਕੀ ਨਹੀਂ ਹੋਣਾ। ਸੋ ਇਦਾਂ ਦੇ ਭਰਮ ਭੁਲੇਖੇ ਜਿਹੜੇ ਆ ਉਹ ਬਹੁਤ ਜ਼ਿਆਦਾ ਪਏ ਹੋਏ ਆ। ਸੋ ਉੱਥੇ ਮੈਂ ਤਾਂ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਧਿਆਨ ਦੇ ਵਿੱਚ ਲਿਆ ਰਿਹਾ ਹਾਂ। ਸੋ ਸਾਧ ਸੰਗਤ, ਇਹ ਚੀਜ਼ਾਂ ਅਸੀਂ ਨਹੀਂ ਕਰਨੀਆਂ, ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਵਾਸਤੇ ਨਹੀਂ। ਪਾਤਸ਼ਾਹ ਨੇ ਇਹਨਾਂ ਚੀਜ਼ਾਂ ਤੇ ਇਸੇ ਕਰਕੇ ਬੈਨ ਲਾਇਆ। ਪਾਤਸ਼ਾਹ ਕਹਿੰਦੇ ਨੇ ਜਿਹੜਾ ਅਕਾਲ ਪੁਰਖ ਦਾ ਪੁਜਾਰੀ ਹੈ ਉਹਨਾਂ ਵਾਸਤੇ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਪਿਆਰਿਓ, ਉਹਨਾਂ ਵਾਸਤੇ ਇਹ ਚੀਜ਼ਾਂ ਹੈ ਹੀ ਨਹੀਂ। ਮਤਾ ਕਿਤੇ ਤੁਸੀਂ ਭੁੱਲਦੇ ਹੋਵੋ, ਮਤਾ ਕਿ ਤੁਹਾਡੇ ਜਿਹੜੀ ਹੈ ਚੇਤੇ ਚੋਂ ਇਹ ਗੱਲ ਨਿਕਲਦੀ ਹੋਵੇ, ਸੋ ਅਜਿਹੀ ਕੋਈ ਗੱਲ ਹੀ ਨਹੀਂ ਹੈਗੀ। ਤੁਸੀਂ ਇੱਕ ਚੀਜ਼ ਨੋਟ ਕਰੋ, ਜਲਾਲਾਬਾਦ ਤੇ ਫਿਰੋਜ਼ਪੁਰ ਚ ਨਰਾਤਿਆਂ ਮੌਕੇ ਰੱਖੇ ਵਰਤ ਵਾਲਾ ਆਟਾ ਖਾਣ ਦੇ ਨਾਲ ਪੰਜਾਹ ਲੋਕ ਜਿਹੜੇ ਨੇ ਉਹ ਬਿਮਾਰ ਹੋ ਗਏ ਨੇ, ਪੰਜਾਹ ਲੋਕਾਂ ਦੀ ਹਾਲਤ ਗੰਭੀਰ ਹੋ ਗਈ। ਮੈਂ ਨਹੀਂ ਕਹਿੰਦਾ ਵੀ ਉਹ ਵਰਤ ਰੱਖਣ ਨਾਲ ਹੋਏ ਜਾਂ ਕਿਵੇਂ ਹੋਏ। ਸੋ ਆਖਰ ਉਹ ਨਵਰਾਤਰਿਆਂ ਦਾ ਜਿਹੜਾ ਆਟਾ ਹੈ ਉਹ ਖਾਣ ਦੇ ਕਰਕੇ ਉਹਨਾਂ ਦੀ ਹਾਲਤ ਵਿਗੜੀ ਹੈ। ਚਲੋ ਉਹ ਹਾਲਤ ਜਿਹੜੀ ਹੈ ਉਹ ਕਿਸੇ ਵੀ ਵਸਤੂ ਨੂੰ ਖਾ ਕੇ ਵਿਗੜ ਸਕਦੀ ਹੈ ਜੀ, ਜਾਂ ਕੁਝ ਵੀ ਲਾ ਲਓ, ਇੱਕ ਬਹਾਨਾ ਬਣ ਗਈ ਉਹ ਗੱਲ। ਸੋ ਤਾਂ ਕਰਕੇ ਮੈਂ ਧਿਆਨ ਵਿੱਚ ਦਵਾ ਰਿਹਾ ਤੁਹਾਡੇ ਵੀ ਹਲਕਾ ਫੁਲਕਾ ਸਾਦਾ ਖਾਣਾ ਖਾਓ, ਕਿਸੇ ਵੀ ਚੀਜ਼ ਹੋਰ ਇੱਦਾਂ ਦੀ ਕਿਸੇ ਵੀ ਚੀਜ਼ ਦੇ ਵਿੱਚ ਅਟਰੈਕਟਿਵ ਨਾ ਹੋਵੋ। ਸੋ ਜੇਕਰ ਤੁਸੀਂ ਵਰਤ ਰੱਖ ਰਹੇ ਹੋ, ਸਾਡੀਆਂ ਮਾਤਾਵਾਂ ਭੈਣਾਂ, ਚਲੋ ਹਿੰਦੂ ਧਰਮ ਦੇ ਵਿੱਚ ਵਰਤ ਰੱਖੇ ਜਾ ਰਹੇ ਨੇ, ਪਰ ਥੋੜ੍ਹਾ ਜਿਹਾ ਧਿਆਨ ਰੱਖੋ ਮੇਰੀ ਉਹ ਭੈਣੋ, ਕਿਤੇ ਸਾਡੇ ਨਾਲ ਕੋਈ ਅਜਿਹਾ ਕਾਰਜ ਨਾ ਹੋ ਜਾਏ, ਕੋਈ ਅਣਹੋਣੀ ਘਟਨਾ ਨਾ ਵਾਪਰ ਜੇ। ਦੇਖੋ ਕਿੱਡੀ ਵੱਡੀ ਘਟਨਾ ਵਾਪਰੀ ਹੈ ਜੀ, ਕਿੱਡੀ ਵੱਡੀ ਇਹ ਗਲਤੀ ਹੈ, ਕਿੱਡਾ ਵੱਡਾ ਇਹ ਕੰਮ ਹੋਇਆ। ਸੋ ਆਖਰ ਉਸ ਆਟੇ ਦੇ ਵਿੱਚ ਪਹਿਲੀ ਗੱਲ ਤੇ ਇਹ ਹੈ ਉਹ ਰੱਖਿਆ ਹੋਇਆ ਪਤਾ ਨਹੀਂ ਕਿੰਨੇ ਕੁ ਕੀ ਹਿਸਾਬ ਹੈ, ਕਿੰਨੇ ਦਿਨਾਂ ਦਾ ਕੀ ਹੈ, ਦੁਕਾਨਾਂ ਤੇ ਫਿਰ ਆਪਾਂ ਲਿਆ ਕੇ ਉਹਨੂੰ ਘਰੇ ਰੱਖਦੇ ਹਾਂ, ਸਟੋਰ ਕਰਦੇ ਹਾਂ, ਫਿਰ ਉੱਥੋਂ ਸਾਰੀਆਂ ਪ੍ਰੋਬਲਮ ਬਿਮਾਰੀਆਂ ਜਿਹੜੀਆਂ ਨੇ ਸ਼ੁਰੂ ਹੁੰਦੀਆਂ ਨੇ। ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ, ਉਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਜਿਹੜਾ ਸਾਨੂੰ ਪਰਹੇਜ਼ ਰੱਖਣ ਦੀ ਜ਼ਰੂਰਤ ਹੈ, ਉਹ ਤਾਂ ਕਰਕੇ ਕਿਉਂਕਿ ਅਜਿਹੀਆਂ ਘਟਨਾਵਾਂ ਨਾ ਵਾਪਰਨ।
ਸੋ ਇਸੇ ਕਰਕੇ ਸਤਿਗੁਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਹੈ ਉਹ ਸਾਦੇ ਰਹਿਣ ਦੇ ਲਈ ਕਿਹਾ, ਸਾਦਾ ਭੋਜਨ ਛਕਣ ਦੇ ਲਈ ਕਿਹਾ ਤੇ ਸਾਨੂੰ ਕਦੇ ਵੀ ਵਰਤ ਆਦਿਕ ਰੱਖਣ ਦੇ ਲਈ ਨਹੀਂ। ਸਾਨੂੰ ਪਾਤਸ਼ਾਹ ਨੇ ਬਬੇਕੀ ਬਣਾਇਆ ਹੈ। ਬਬੇਕੀ ਦਾ ਮਤਲਬ ਕੀ ਹੈ? ਆਪਦੇ ਹੱਥਾਂ ਨਾਲ ਤਿਆਰ ਕਰਕੇ ਆਪ ਖੁਦ ਛਕਣਾ ਤੇ ਦੂਜੇ ਨੂੰ ਵੀ ਛਕਾਉਣਾ। ਪਿਆਰਿਓ, ਗੁਰੂ ਹਰਿ ਰਾਏ ਸਾਹਿਬ ਸੱਤਵੇਂ ਪਾਤਸ਼ਾਹ ਜੀ ਨੇ ਨਗਾਰੇ ਦੀ ਪ੍ਰਥਾ ਕਿਉਂ ਚਲਾਈ? ਨਗਾਰੇ ਦੀ ਪ੍ਰਥਾ ਇਸ ਕਰਕੇ ਚਲਾਈ ਸੀ ਵੀ ਜੇਕਰ ਕੋਈ ਭੁੱਖਾ ਕਿਤੇ ਵੀ ਸੁਣਦਾ ਹੋਵੇ, ਗੁਰੂ ਕੇ ਨਗਾਰੇ ਕੀ ਆਵਾਜ਼ ਸੁਣਦਾ ਹੋਵੇ ਤੇ ਆ ਜਾਵੇ ਭਾਈ, ਪ੍ਰਸ਼ਾਦਾ ਤਿਆਰ ਹੈ, ਲੰਗਰ ਤਿਆਰ ਹੈ ਤੇ ਸਾਧ ਸੰਗਤ ਇਹ ਲੰਗਰ ਜਿਹੜਾ ਹੈ ਤੁਹਾਡੇ ਵਾਸਤੇ ਹੈ, ਆ ਜਾਵੇ ਭਾਈ ਪ੍ਰਸ਼ਾਦਾ ਛਕ ਲਵੇ। ਸਾਧ ਸੰਗਤ, ਅੱਜ ਗੁਰੂ ਘਰਾਂ ਦੇ ਵਿੱਚੋਂ ਨਗਾਰੇ ਵੀ ਗਾਇਬ ਹੋ ਗਏ, ਚੋਭਾਂ ਲਾਉਣੀਆਂ ਗਾਇਬ ਹੋ ਗਈਆਂ, ਬੜੀਆਂ ਚੀਜ਼ਾਂ ਪੁਰਾਤਨ ਜਿਹੜੀਆਂ ਨੇ ਉਹ ਗੁਰੂ ਘਰਾਂ ਦੇ ਵਿੱਚੋਂ ਅਲੋਪ ਹੋ ਚੁੱਕੀਆਂ ਨੇ। ਜ਼ਰੂਰਤ ਹੈ ਉਹਨਾਂ ਚੀਜ਼ਾਂ ਦੇ ਨਾਲ ਜੁੜਨ ਦੀ। ਕਦੇ ਪ੍ਰਸ਼ਾਦਿਆਂ ਦਾ ਲਿਆ ਕੇ ਭੋਗ ਵੀ ਲਵਾਇਆ ਜਾਂਦਾ ਸੀ, ਕਦੇ ਅਸੀਂ ਹਰ ਇੱਕ ਚੀਜ਼ ਗੁਰੂ ਕੇ ਦਰਬਾਰ ਵਿੱਚ ਲਿਆਏ ਤੋਂ ਬਿਨਾਂ ਵਰਤਾਉਂਦੇ ਨਹੀਂ ਸੀ। ਪਰ ਅੱਜ ਚਲੋ ਸਿਸਟਮ ਚੇਂਜ ਹੋ ਗਿਆ, ਜਿਵੇਂ ਜਿਵੇਂ ਹਾਲਾਤ ਆਪਣੇ ਵੱਸੇ ਤੁਰੇ, ਆਪਣੇ ਆਪਣੇ ਚਾਲੇ ਤੁਰੇ, ਸਭ ਕੁਝ ਲਗਭਗ ਜਿਹੜਾ ਹੈ ਉਹ ਚੇਂਜ ਹੋ ਚੁੱਕਿਆ ਹੈ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀਏ, ਇਹਨਾਂ ਚੀਜ਼ਾਂ ਦੇ ਵਿੱਚੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਆਜ਼ਾਦ ਕਰੀਏ ਤੇ ਆਪਾਂ ਵਰਤ ਆਦਿਕ ਜਿਹੜੇ ਨੇ ਸਿੱਖ ਪੰਥ ਦੇ, ਸਿੱਖ ਗ੍ਰੰਥ ਦੇ ਵਿੱਚ ਜਿਹੜੀ ਹੈ ਪ੍ਰੋਪਰ ਮਨਾਹੀ ਹੈ ਤੇ ਪਾਤਸ਼ਾਹ ਨੇ ਇਹਨਾਂ ਚੀਜ਼ਾਂ ਤੇ ਇਸੇ ਕਰਕੇ ਵਿਰਾਮ ਲਾਇਆ ਹੈ। ਨਰਾਤਿਆਂ ਦੇ ਵਿੱਚ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਨੇ ਵਰਤ ਰੱਖ ਰਹੀਆਂ ਨੇ। ਸੋ ਸਾਧ ਸੰਗਤ, ਮੇਰੀ ਬੇਨਤੀ ਹੈ, ਜੋ ਸਮਾਨ ਬਾਹਰੋਂ ਖਰੀਦ ਰਹੇ ਆ ਨਾ, ਉਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ, ਆਪਣੇ ਹੱਥਾਂ ਨਾਲ ਆਪ ਖੁਦ ਘਰੇ ਤਿਆਰ ਕਰਕੇ ਥੋੜ੍ਹਾ ਜਿਹਾ ਧਿਆਨ ਰੱਖੋ, ਥੋੜ੍ਹੀ ਜਿਹੀ ਮਿਹਨਤ ਕਰ ਲਓ, ਪਰ ਬਾਹਰੋਂ ਸਮਾਨ ਘੱਟ ਖਰੀਦੋ। ਠੀਕ ਹੈ, ਤੁਹਾਡਾ ਧਰਮ ਤੁਹਾਨੂੰ ਮੁਬਾਰਕ ਹੈ ਜੀ, ਕਰੋ, ਠੀਕ ਹੈ, ਜੋ ਤੁਸੀਂ ਕਰਨਾ ਹੈ ਜੀ ਸਦਕੇ ਕਰੋ, ਪਰ ਕੋਈ ਮਨਾਹੀ ਨਹੀਂ, ਪਰ ਆਪਣੇ ਆਪ ਦਾ ਧਿਆਨ ਜ਼ਰੂਰ ਰੱਖੋ, ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਵਾਪਰ ਜਾਏ, ਇਹ ਧਿਆਨ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।